ਬੋਰਡ ਪ੍ਰਾਈਵੇਟ ਹੋ ਜਾਣਾ ਹੈ, ਬਿਜਲੀ ਬੋਰਡ ਨੇ ਟੁੱਟ ਜਾਣਾ ਹੈ, ਕਾਰਪੋਰੇਟ ਸੈਕਟਰ ਦੇ ਅੰਦਰ ਚਲਿਆ ਜਾਣਾ ਹੈਗਾ। ਆਪਣੀ ਮਨ ਮਰਜ਼ੀ ਨਾਲ ਪੂੰਜੀਪਤੀਆਂ ਨੇ ਤਾਂ ਬਿਜਲੀ ਵੇਚਣੀ ਹੈ ਸਾਨੂੰ। ਇਹ ਬਿਜਲੀ ਫਿਰ ਇਸ ਤਰ੍ਹਾਂ ਨਹੀਂ ਮਿਲਣੀ ਆਪਾਂ ਨੂੰ ਜਿਵੇਂ ਮਿਲ ਰਹੀ ਹੈਗੀ। ਇਹਦਾ ਤੌਰ ਤਰੀਕਾ ਹੋਰ ਹੋਣਾ ਹੈਗਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਬੁਲਾਰੇ ਦੱਸ ਕੇ ਗਏ ਨੇਗੇ। ਰਿਚਾਰਜ ਸਿਸਟਮ ਹੋਣਾ, ਰਿਚਾਰਜ ਸਿਸਟਮ ਇਹ ਮੋਬਾਈਲ ਦਾ ਹੁੰਦਾ ਆਪਣਾ। ਇੱਕ ਦਿਨ ਜਾਂ 4 ਘੰਟੇ ਪਹਿਲਾਂ ਤੁਹਾਡੇ ਕੋਲੇ ਮੈਸੇਜ ਆ ਜਾਣਾ, ਕਿਉਂਕਿ ਹੁਣ ਆਪਾਂ ਬਿੱਲ ਬਿਜਲੀ ਵਰਤ ਕੇ ਬਾਅਦ ਚ ਭਰ ਦਿਆਂਗੇ। ਇਹਦਾ ਫਿਰ ਉਲਟ ਹੋਣੀ ਹੈ ਦਿਸ਼ਾ ਸਾਰੀ, ਜਿਵੇਂ ਕਿ ਪਹਿਲਾਂ ਪੈਸੇ ਭਰਨੇ, ਫਿਰ ਆਪਾਂ ਨੂੰ ਬਿਜਲੀ ਮਿਲਣੀ। ਜਿਹੜੇ ਗਰੀਬ ਲੋਕ ਨੇਗੇ, ਜਿਹੜੇ ਦਿਹਾੜੀਦਾਰ ਲੋਕ ਨੇ, ਜਿਹੜੇ ਦਿਹਾੜੀ ਕਰਕੇ ਪਰਿਵਾਰ ਪਾਲ ਰਹੇ ਨੇ, ਹੇਠਲੇ ਵਰਗ ਦੇ ਲੋਕ ਨੇਗੇ, ਵੱਡੀ ਸਮੱਸਿਆ ਖੜੀ ਹੋਣੀ ਹੈਗੀ। ਕਿਉਂਕਿ ਅੱਜ ਅਸੀਂ ਬਿਜਲੀ ਬਿੱਲ ਨਹੀਂ ਭਰ ਸਕਦੇ, ਅਸੀਂ ਬਿੱਲ ਨੂੰ ਅੱਗੇ ਪਿੱਛੇ ਕਰਕੇ ਭਰ ਦਿੰਦੇ ਹਾਂ, ਮਾੜਾ ਮੋਟਾ ਜੁਰਮਾਨਾ ਲਾ ਕੇ ਭਰ ਦਿੰਦੇ ਹਾਂ, ਇਸ ਕਰਕੇ ਫੜ ਤੜ ਕੇ ਵੀ ਅੱਗੇ ਪਿੱਛੇ ਕਰਕੇ ਭਰ ਦਿੰਦੇ ਆਂਗੇ। ਪਰ ਇਹ ਸਮੱਸਿਆ ਉਹ ਤੋਂ ਜ਼ਿਆਦਾ ਵਧਣੀ ਹੈਗੀ, ਗੰਭੀਰ ਹੋਣੀ ਹੈ। ਇਸ ਕਰਕੇ ਇਸ ਮਸਲੇ ਨੂੰ ਜਥੇਬੰਦੀਆਂ ਨੇ ਚੱਕਿਆ ਹੈਗਾ। ਸੈਂਟਰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਇਹਨੂੰ ਆਪਣੇ ਹੱਥਾਂ ਵਿੱਚ ਲੈਣ ਵਾਸਤੇ। ਸੈਂਟਰ ਸਰਕਾਰ ਕਹਿੰਦੀ ਹੈ ਸਾਰੀਆਂ ਹਿੰਦੁਸਤਾਨ ਦੀਆਂ ਸਟੇਟਾਂ ਨੂੰ, ਸਾਰਿਆਂ ਹਿੰਦੁਸਤਾਨ ਦੀਆਂ ਸਟੇਟਾਂ ਨੂੰ ਵੀ ਜਿੰਨੇ ਬਿਜਲੀ ਬੋਰਡ ਦੇ ਅਦਾਰੇ ਨੇ, ਇਹਨਾਂ ਦਾ ਮਤਾ ਪਾ ਕੇ ਸਹਿਮਤੀ ਦੇ ਕੇ ਸਾਨੂੰ ਭੇਜੋ। ਪਰ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ? ਇਹਨੂੰ ਲਮਕਾ ਰਹੀ ਹੈਗੀ। 29 ਤਰੀਕ ਦੀ ਪਿੱਛੇ 29 ਨਵੰਬਰ, 29 ਨਵੰਬਰ ਨੂੰ ਮਲ ਦਿੱਤਾ ਹੋਇਆ ਸੀਗਾ, ਪਰ ਇਹਨਾਂ ਨੇ ਅਜੇ ਲਮਕਾ ਰੱਖਿਆ ਹੈਗਾ। ਪਤਾ ਨਹੀਂ ਕੀ ਦੋ ਚਿੱਤੀ ਚ ਨੇ, ਸਮਝ ਤੋਂ ਬਾਹਰ ਹੈਗਾ। ਹੋ ਸਕਦਾ ਹੈਗਾ ਪੰਜਾਬ ਦੇ ਲੋਕਾਂ ਤੋਂ, ਪੰਜਾਬ ਦੇ ਜਥੇਬੰਦੀਆਂ ਤੋਂ ਖਤਰਾ ਹੋਵੇ ਇਹਨਾਂ ਨੂੰ ਵੀ ਜੇ ਅਸੀਂ ਇਸ ਨੂੰ ਸਹਿਮਤੀ ਦੇ ਕੇ ਭੇਜਦੇ, ਆਪਣੇ ਹੱਥੋਂ ਪਵਾ ਲੈਂਦੇ ਹਾਂ, ਸੈਂਟਰ ਨੂੰ ਭੇਜ ਦਿੰਦੇ ਹਾਂ, ਕਿੱਡੀ ਵੱਡੀ ਬਗਾਵਤ ਬੜੇ ਪੰਜਾਬ ਦੇ ਵਿੱਚ ਜਿਹੜੇ ਸਾਤੋਂ ਨਾ ਕੰਟਰੋਲ ਦੇ ਵਿੱਚ ਹੋਵੇ। ਹੋ ਸਕਦਾ ਇਹ ਵੀ ਗੱਲ ਇਹਦੇ ਮਨ ਦੇ ਵਿੱਚ ਹੋਵੇ, ਕਿਉਂਕਿ ਜਿਹੜੀ ਪੰਜਾਬ ਦੇ ਹਿੰਦੁਸਤਾਨ ਦੀ ਸਰਕਾਰ ਹੈ, ਸਾਡੇ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਹੈ। ਪੰਜਾਬ ਦੇ ਲੋਕ ਇਹੋ ਜਿਹੇ, ਪੰਜਾਬ ਦੇ ਲੋਕ ਆਪਣਾ ਹੱਕ ਨਹੀਂ ਛੱਡਦੇ। ਪੰਜਾਬ ਦੇ ਲੋਕ ਆਪਣੀ ਗੈਰਤ ਵਾਸਤੇ, ਪੰਜਾਬ ਦੇ ਲੋਕ ਆਪਣੇ ਅਧਿਕਾਰ ਵਾਸਤੇ ਹਰ ਇੱਕ ਲੜਾਈ ਲੜਨ ਨੂੰ ਤਿਆਰ ਰਹਿੰਦੇ ਨੇਗੇ। ਐਸੀ ਵੱਡੀ ਗੱਲ ਹੈ ਭਰਾਵੋ, ਵੱਡਾ ਨਹੀਂ ਕੈਸੀ ਬਣਾਈ। ਐਸੀ ਸਰਕਾਰਾਂ ਦੀ ਅੱਖ ਹੈਗੀ ਵੀ ਆਹ ਪੰਜਾਬ ਦੇ ਲੋਕਾਂ ਨੂੰ ਦਬਾ ਕੇ ਕਿਵੇਂ ਰੱਖਿਆ ਜਾਵੇ, ਕਿਉਂਕਿ ਸਦੀਆਂ ਤੋਂ ਲੈ ਕੇ ਅੱਜ ਤੱਕ ਇਹ ਲੋਕ ਕਿਸੇ ਸਰਕਾਰ ਤੋਂ ਨਹੀਂ ਡਰੇ। ਇਹ ਲੋਕ ਆਪਣੇ ਅਧਿਕਾਰਾਂ ਲਈ, ਆਪਣੇ ਹੱਕਾਂ ਲਈ ਲੜਦੇ ਮਰਦੇ ਆਏ ਨੇ, ਲੜਦੇ ਮਰਦੇ ਰਹਿਣਗੇ, ਕਿਉਂਕਿ ਸਾਨੂੰ ਵਿਚਾਰਧਾਰਾ ਸਾਡੇ ਗੁਰੂ ਸਾਹਿਬਾਨਾਂ ਅਮਰ ਸ਼ਹੀਦਾਂ ਨੇ ਹੋਈ ਦਿੱਤੀ ਹੋਈ ਹੈ। ਅਸੀਂ ਆਪਣੇ ਗੈਰਤ ਵਾਸਤੇ, ਅਸੀਂ ਆਪਣੇ ਧਰਮ ਵਾਸਤੇ, ਅਸੀਂ ਆਪਣੀ